ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਕਿ ਮੇਰੇ ਸਤਿਕਾਰਯੋਗ ਚਾਚਾ ਜੀਤ ਸਿੰਘ ਦੀ ਅੰਤਿਮ ਅਰਦਾਸ ਵਿੱਚ ਸੰਗਤ ਵੱਡੀ ਗਿਣਤੀ ਵਿੱਚ ਪਹੁੰਚੀ ਹੈ। ਜਿਹਾ ਜਿਹਾ ਚਾਚਾ ਜੀਤ ਸਿੰਘ ਨੇ ਆਪਣੇ ਜੀਵਨ ਵਿੱਚ ਕੰਮ ਕੀਤਾ, ਉਹੋ ਜਿਹੇ ਉਹਦੇ ਸਪੁੱਤਰ ਨਿਕਲੇ ਤੇ ਸਪੁੱਤਰਾਂ ਨੇ ਆਪਣੇ ਪਿਆਰ ਦੀਆਂ ਗੰਢਾਂ ਪੀੜ੍ਹੀਆਂ ਕੀਤੀਆਂ ਸਮਾਜ ਵਿੱਚ। ਉਸ ਕਰਕੇ ਅੱਜ ਹਰ ਪਾਰਟੀ ਦਾ ਨੁਮਾਇੰਦਾ, ਹਰ ਵਰਗ ਦਾ ਬੰਦਾ ਅੱਜ ਚਾਚੇ ਦੀ ਅੰਤਿਮ ਅਰਦਾਸ ਵਿੱਚ ਪਹੁੰਚਿਆ ਹੈ। ਚਾਚਾ ਜੀਤ ਸਿੰਘ ਮੈਨੂੰ ਚੱਕਦਾ ਰਿਹਾ। ਜਦੋਂ ਮੇਰਾ ਜਨਮ ਹੋਇਆ, ਇਹ ਤੇ ਮੇਰੀ ਭੂਆ ਮੀਤੀ ਜੋ ਮੋਗੇ ਵਿਆਹੀ ਸੀ, ਇਹ ਸਾਡੇ ਘਰੇ ਬੇਬੇ ਕੋਲੇ ਰਹਿੰਦੇ ਤੇ ਮੈਨੂੰ ਚਾਚੇ ਨੇ ਬਹੁਤ ਚੱਕਿਆ। ਤੇ ਜਦੋਂ ਮੈਂ ਹੁਣ ਵੀ ਸਰਪੰਚ ਬਣ ਗਿਆ ਜਾਂ ਹੋਰ ਗੱਲਾਂ ਕਰਨੀਆਂ, ਇਹਨੇ ਮੇਰੇ ਨਾਲ ਉਸੇ ਢੰਗ ਨਾਲ ਗੱਲ ਕਰਨੀ ਕਿ ਜਿਵੇਂ ਮੈਨੂੰ ਚੱਕਦਾ ਹੁੰਦਾ ਸੀ। ਇਸ ਕਰਕੇ ਮੈਂ ਸਮਝਦਾ ਹਾਂ, ਥੋੜ੍ਹੇ ਦਿਨ ਪਹਿਲਾਂ ਹੀ ਆਪਣੇ ਪੁੱਤਰ ਰੂਪੇ ਨਾਲ ਆਪਣੇ ਘਰੇ ਗਿਆ ਤੇ ਮੈਂ ਉੱਥੇ ਗੱਲਾਂ ਬਾਤਾਂ ਵੀ ਕੀਤੀਆਂ। ਰੂਪ ਸਿੰਘ ਦੀ ਲੜਕੀ ਦਾ ਸ਼ਗਨ ਆਪਣੇ ਘਰੇ ਪਿਆ ਸੀ ਤੇ ਬਹੁਤ ਖੁਸ਼ ਕਿ ਤੁਸੀਂ ਬਹੁਤ ਚੰਗਾ ਕੰਮ ਕੀਤਾ। ਹੈਪੀ ਸੈਦੋ ਤੋਂ ਸਾਡਾ ਨੌਜਵਾਨ, ਉਹਨੂੰ ਸ਼ਗਨ ਪਾਇਆ ਸੀ, ਉਹ ਵੀ ਉਹ ਵੇਖ ਗਿਆ। ਭਾਈ ਨਿਰਮਲ ਸਿੰਘ ਹੋਣਾਂ ਦੇ ਵਿਆਹ ਜੋ ਐਮਏ ਪਾਸ ਆ ਮੁੰਡਾ ਕਰਨੇ ਸਨ। ਪਿਛਲੇ ਕਾਫੀ ਸਮੇਂ ਤੋਂ ਗੋਡੇ ਤੇ ਇੱਕ ਸੱਟ ਲੱਗ ਗਈ ਤੇ ਜੋ ਅਖੀਰ ਤੱਕ ਉਹ ਗਈ। ਫਿਰ ਵੀ ਪਰਿਵਾਰ ਨੇ, ਸਾਡੀ ਸਤਿਕਾਰਯੋਗ ਚਾਚੀ ਨੇ ਬਹੁਤ ਸੇਵਾ ਕੀਤੀ, ਸਾਰੇ ਪਰਿਵਾਰ ਨੇ ਸੇਵਾ ਕੀਤੀ। ਵਕੀਲ ਸਿੰਘ ਇਸ ਪਰਿਵਾਰ ਦਾ ਫਰਜ਼ੰਦ ਆ। 2004 ਵਿੱਚ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਲੁਧਿਆਣੇ ਤੋਂ ਚੋਣ ਲੜਦਾ ਸੀ। ਵਕੀਲ ਸਿੰਘ ਤੇ ਕਰਮਜੀਤ ਕੰਮਾ ਰਸੀਨ ਪਿੰਡ ਹੈ ਅਹਿਮਦਗੜ੍ਹ ਮੰਡੀ ਕੋਲੇ, ਉੱਥੇ ਵੋਟਾਂ ਮੰਗਦੇ ਫਿਰਨ। ਉੱਥੋਂ ਦਾ ਇੱਕ ਬਜ਼ੁਰਗ ਖੜ੍ਹ ਕੇ ਕਹਿੰਦਾ, "ਤੁਹਾਡਾ ਕਿਹੜਾ ਪਿੰਡ ਆ?" ਉਹ ਕਹਿੰਦੇ, "ਸਾਡਾ ਪਿੰਡ ਆ ਰਣਸੀਂਹ ਕਲਾਂ।" ਉਹ ਕਹਿੰਦਾ, "ਬੂਟਾ ਸਿੰਘ ਵਾਲਾ?" ਉਹ ਕਹਿੰਦੇ, "ਹਾਂ।" ਕਹਿੰਦੇ, "ਫਿਰ ਇੱਥੇ ਕੀ ਕਰਦੇ ਆ? ਤੁਹਾਡੇ ਪਿੰਡ ਦਾ ਬੰਦਾ ਹੈਗਾ, ਉਹਦੇ ਕੋਲੇ ਜਾਓ।" ਬਸ ਉੱਥੋਂ ਚੋਣ ਤੋਂ ਆ ਕੇ ਤੇ ਦੋਨੇ ਸਿੱਧੇ ਮੇਰੇ ਕੋਲੇ ਆਏ। ਮੈਨੂੰ ਕਹਿੰਦੇ, "ਸਾਨੂੰ ਰਸੀਨ ਪਿੰਡ 'ਚ ਆਖਿਆ, ਅੱਜ ਤੋਂ ਬਾਅਦ ਅਸੀਂ ਬਾਈ ਤੇਰੇ ਨਾਲ ਆ।
ਫਿਰ ਉਦੋਂ ਤੋਂ ਲੈ ਕੇ ਅੱਜ ਤੱਕ ਵਕੀਲ ਸਿੰਘ ਇਸ ਨਗਰ ਵਿੱਚ ਅਸੀਂ ਬਲਾਕ ਸੰਮਤੀ 'ਚ ਖੜਾ ਕਰਤਾ। ਕਮਾਲ ਹੋ ਗਈ, ਇੱਕ ਪਾਸੇ 250 ਵੋਟ ਪਈ ਪਿੰਡ ਚੋਂ ਤੇ ਵਕੀਲ ਸਿੰਘ ਨੂੰ 1300 ਪਈ। ਸਾਰੇ ਬਲਾਕ ਚੋਂ ਵਕੀਲ ਸਿੰਘ ਫਸਟ ਜਿੱਤਿਆ ਬਲਾਕ ਸੰਮਤੀ 'ਚ। ਐਤਕੀ ਪੰਚਾਇਤ ਮੈਂਬਰ ਖੜਾ ਕਰਤਾ ਵਕੀਲ ਸਿੰਘ, ਤੇ ਵਾਰਡ ਵੀ ਇੱਕ ਹੀ ਸੀ, ਉਹਦਾ ਰਿਜ਼ਲਟ ਆਉਣਾ ਸੀ। ਤੇ ਸਭ ਤੋਂ ਪਹਿਲਾਂ ਵਕੀਲ ਸਿੰਘ ਦਾ ਰਿਜ਼ਲਟ ਆਇਆ ਕਿ ਵਕੀਲ ਸਿੰਘ ਜਿੱਤ ਗਿਆ। ਇਸ ਕਰਕੇ ਇਹ ਸਾਰੀ ਚਾਚਾ ਜੀਤ ਸਿੰਘ ਦੀ ਦੇਣ ਆ। ਉਹਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਸਾਰੇ ਭਰਾ, ਦੋ ਭੈਣਾਂ, ਔਰ ਉਹਨੇ ਇੱਥੋਂ ਤੱਕ ਚਾਚਾ ਜੀਤ ਸਿੰਘ ਲੈ ਕੇ ਗਿਆ। ਇਸ ਕਰਕੇ ਮੈਂ ਸਮਝਦਾ ਕਿ ਭਾਵੇਂ ਜਿਵੇਂ ਕਿਰਤੀ ਬੰਦਾ ਸੀ, ਉਮਰ ਉਸ ਢੰਗ ਨਾਲ ਘੱਟ ਭੋਗੀ। ਹਜੇ 10 ਸਾਲ ਘੱਟੋ ਘੱਟ ਚਾਚੇ ਨੂੰ ਜਿਉਂਦਾ ਰਹਿਣਾ ਚਾਹੀਦਾ ਸੀ। ਜਿਸ ਢੰਗ ਨਾਲ ਸਰੀਰ ਪਤਲਾ ਸੀ, ਕੰਮ ਕਰਦਾ ਸੀ, ਬੱਚੇ ਉਹਦੇ ਸਾਰੇ ਆਗਿਆਕਾਰ ਸਨ। ਪਰ ਮਹਾਰਾਜ ਦਾ ਹੁਕਮ ਆ ਕਿ ਜਿੰਨੀ ਉਮਰ ਲੈ ਕੇ ਆਇਆ, ਉਨੀ ਲੈ ਕੇ ਗਿਆ। ਪਰ ਮੈਂ ਸਮਝਦਾ ਕਿ ਉਹ ਆਪਣੀ ਚਿੱਟੀ ਚਾਦਰ ਲੈ ਕੇ ਗਿਆ। ਭਾਵੇਂ ਮੂੰਹ ਦਾ ਉਹ ਸਖਤ ਸੀ, ਪਰ ਓਨਾ ਹੀ ਦਿਲ ਦਾ ਸਾਫ਼ ਸੀ, ਔਰ ਜਿੰਨਾ ਉਹ ਮੂੰਹ ਦਾ ਸਖਤ ਸੀ। ਇਸ ਕਰਕੇ ਉਹ ਆਪਣਾ ਸਫਲਾ ਜੀਵਨ ਸਫਲ ਕਰਕੇ ਗਿਆ। ਸਾਰਾ ਪਰਿਵਾਰ ਅੱਜ ਦਾ ਇਕੱਠ ਹੀ ਇਸ ਗੱਲ ਦੀ ਸਾਧੀ ਭਰਦਾ ਕਿ ਉਹਦੇ ਬੱਚੇ ਸਾਰੇ ਹੋਣਹਾਰ ਆ। ਉਹਦੇ ਸਾਰੇ ਬੱਚਿਆਂ ਦੇ ਮਿੱਤਰ ਅੱਜ ਇੱਥੇ ਆਏ ਆ ਵੱਖੋ ਵੱਖਰੇ ਖੇਤਰਾਂ ਚੋਂ। ਔਰ ਇਹ ਵੀ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਪਰਿਵਾਰ ਦੀ ਕਿ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਆਪੋ ਆਪਣਾ ਨਾਂ ਬਣਾਉਣਾ, ਔਰ ਸਾਰੇ ਪਰਿਵਾਰ ਹੀ ਇਸ ਕਰਕੇ ਚੜ੍ਹਦੀ ਕਲਾ ਤੇ ਵਧਾਈ ਦਾ ਪਾਤਰ ਆ। ਭਾਵੇਂ ਸਾਡਾ ਚਾਚਾ ਮੁੜ ਕੇ ਨਹੀਂ ਆਊਗਾ, ਪਰ ਉਹਦੀ ਤਸਵੀਰ, ਉਹਦੇ ਵਿਚਾਰ ਅਸੀਂ ਉਹਦੇ ਪੁੱਤਰਾਂ ਵਿੱਚ ਦੀ ਵੇਂਹਦੇ ਰਹਾਂਗੇ। ਔਰ ਉਹਦੇ ਬੱਚੇ ਉਸ ਗੱਲ ਦੀ ਸਾਧੀ ਭਰਨਗੇ ਕਿ ਬਾਬਾ ਖੇਮ ਸਿੰਘ ਦਾ ਪਰਿਵਾਰ ਆ ਜਿਹੜਾ, ਇਹ ਚੜ੍ਹਦੀ ਕਲਾ ਵਿੱਚ ਲੋਕਾਂ ਨਾਲ ਪਿਆਰ ਰੱਖਣ ਵਾਲਾ ਪਰਿਵਾਰ ਆ। ਔਰ ਮੈਂ ਫੇਰ ਚਾਚੇ ਨੂੰ ਜਿੱਥੇ ਸਰਧਾ ਦੇ ਫੁੱਲ ਭੇਟ ਕਰਦਾ, ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਸਾਡੇ ਗੁਰੂ ਆ। ਸਾਰੀ ਸੰਗਤ ਵੱਲੋਂ ਅਰਦਾਸ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ, ਅਕਾਲ ਪੁਰਖ ਵਾਹਿਗੁਰੂ ਸਾਡੇ ਚਾਚੇ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇਈਂ, ਪਿੱਛੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ। ਤੇ ਸਾਰੀ ਸੰਗਤ ਦਾ ਜੇ ਕੋਈ ਨਾਂ ਵੀ ਰਹਿ ਗਿਆ ਹੋਵੇ, ਸਤਨਾਮ ਸਿੰਘ ਬੈਠਾ ਬਿਲਾਸਪੁਰ ਤੋਂ, ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਜੋ ਸਾਡੇ ਬਹੁਤ ਵੱਡੇ ਆਗੂ ਹਨ ਪੰਥ ਦੇ, ਉਹਨਾਂ ਦਾ ਸਾਥੀ ਆ, ਉਹਦਾ ਨਾਂ ਲੈਣ ਨਾਲੋਂ ਰਹਿ ਗਿਆ। ਬਹੁਤ ਸਾਰੇ ਹਰਪਾਲ ਸਿੰਘ ਬੀਓ ਜੋ ਸਟੇਜ ਚਲਾਉਂਦੇ ਹਨ, ਕਈ ਵਾਰੀ ਨਾਂ ਰਹਿ ਜਾਂਦੇ ਆ। ਮੇਰਾ ਵੱਡਾ ਭਰਾ ਜਸਵੰਤ ਸਿੰਘ ਬੈਠਾ, ਜਿਨ੍ਹਾਂ ਨੇ ਥਾਂ ਦਾਨ ਕੀਤਾ ਇੱਥੇ, ਇਹਨਾਂ ਦੇ ਬਜ਼ੁਰਗਾਂ ਨੇ ਗੁਰਦੁਆਰਾ ਸਾਹਿਬ ਪਾਉਣ ਨੂੰ, ਖੂਹੀ ਲਾਉਣ ਨੂੰ। ਸਰਪੰਚ ਮਹਿੰਦਰ ਸਿੰਘ ਦੇ ਸੁਪੁੱਤਰ ਬੈਠੇ ਆ, ਸਰਦਾਰ ਰਾਜ ਸਿੰਘ ਕੈਨੇਡਾ ਤੋਂ ਆਏ ਆ, ਸਾਡੇ ਵੱਡੇ ਭਰਾ।
ਬਹੁਤ ਸਾਰੇ ਨਾਂ ਰਹਿ ਜਾਂਦੇ ਆ। ਮੈਂ ਸਾਰਿਆਂ ਵੱਲੋਂ, ਇਸ ਸੰਗਤ ਵੱਲੋਂ, ਮਾਸਟਰ ਗੁਰਦੇਵ ਸਿੰਘ ਜੀ ਬੈਠੇ ਆ, ਔਰ ਸਾਰੀ ਸੰਗਤ ਦਾ ਹੀ ਮੈਂ ਧੰਨਵਾਦ ਕਰਦਾ। ਜੇ ਕਿਸੇ ਦਾ ਨਾਂ ਵੀ ਕੋਈ ਰਹਿ ਗਿਆ ਹੋਵੇ, ਫਿਰ ਵੀ ਮਾਫੀ ਚਾਹੁੰਦੇ ਆ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦੇਗ ਲੈਣ ਤੋਂ ਬਾਅਦ ਪ੍ਰਸ਼ਾਦੇ ਦਾ ਭੰਡਾਰਾ ਤਿਆਰ ਆ, ਸਾਰੀ ਸੰਗਤ ਨੇ ਪ੍ਰਸ਼ਾਦਾ ਛਕ ਕੇ ਜਾਣਾ, ਚਾਹ ਪੀਣੀ ਪੀ ਕੇ ਜਾਣਾ। ਫਿਰ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।